ਮੋਰੀਆ ਨਹੀਂ ਹੋ ਰਹੀ ਕਿ ਬੜੇ ਦਿਨਸ ਹੁਣ ਹੋਟਲ ਇੰਦਸ ਕੀ ਲੈਣਾ ਕੀ ਕਹਿਣਾ ਕੀ ਕਹਿਣਾ ਚਾਹਾਂਗੇ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਲੱਗਦੀ ਬਟਿੰਡਾ ਫਿਲਮ ਫਾਊਂਡੇਸ਼ਨ ਵੱਲੋਂ ਹਰੇਕ ਸਾਲ ਕਰਵਾਏ ਜਾਂਦੇ ਬਟਿੰਡਾ ਫਿਲਮ ਫੈਸਟੀਵਲ ਦਾ ਚੌਥਾ ਐਡੀਸ਼ਨ 8 ਦਸੰਬਰ 2024 ਨੂੰ ਬਲਵੰਤ ਕਾਰਗੀ ਆਡੀਟੋਰੀਅਮ ਜਿਹੜਾ ਕਿ ਰੋਜ਼ ਗਾਰਡਨ ਦੇ ਨੇੜੇ ਸਥਿਤ ਹੈ ਉੱਥੇ ਕਰਵਾਇਆ ਜਾ ਰਿਹਾ ਹੈ ਸਵੇਰੇ 9 ਵਜੇ ਤੋਂ ਫਿਲਮਾਂ ਦੀ ਸਕਰੀਨਿੰਗ ਸਟਾਰਟ ਹੋਏਗੀ ਬਠਿੰਡਾ ਫਿਲਮ ਫੈਸਟੀਵਲ 2024 ਵਿੱਚ ਦੇਸ਼ ਵਿਦੇਸ਼ ਤੋਂ ਆਇਆ ਹੋਇਆ ਵਈਂ ਬਿਹਤਰੀਨ 17 ਸ਼ਾਰਟ ਫਿਲਮਾਂ ਦੀ ਸਕਰੀਨਿੰਗ ਕੀਤੀ ਜਾਏਗੀ ਬਠਿੰਡਾ ਫਿਲਮ ਫੈਸਟੀਵਲ ਨੂੰ ਦੇਖਣ ਦੇ ਲਈ ਕਿਸੇ ਤਰ੍ਹਾਂ ਦੀ ਵੀ ਕੋਈ ਐਂਟਰੀ ਫੀਸ ਕੋਈ ਟਿਕਟ ਜਾਂ ਕੋਈ ਪਾਸ ਦੇ ਚਾਰਜਸ ਨਹੀਂ ਹਨ ਕੋਈ ਵੀ ਇਸ ਫੈਸਟੀਵਲ ਨੂੰ ਫ੍ਰੀ ਆਫ ਕਾਸਟ ਦੇਖ ਸਕਦਾ ਹੈ ਇਸਦੇ ਲਈ ਇੱਕ ਪਾਸ ਦੀ ਜੂਲਥ ਹੋਵੇਗੀ ਜਿਹੜਾ ਕਿ ਫ੍ਰੀ ਆਫ ਕਾਸਟ ਭਟਿੰਡਾ ਫਿਲਮ ਫੈਸਟੀਵਲ .com ਵੈਬਸਾਈਟ ਤੋਂ ਡਾਊਨਲੋਡ ਕੀਤਾ ਜਾ ਸਕਦਾ ਉਸ ਨੂੰ ਡਾਊਨਲੋਡ ਕਰਨ ਦਾ ਜਿਹੜਾ ਪ੍ਰੋਸੈਸ ਹੈ ਉਹ ਬੜਾ ਹੀ ਆਸਾਨ ਹੈ ਤਾਂ ਉਸ ਇਸ ਥਾਂ ਤੇ ਜਾ ਕੇ ਅਸੀਂ ਡਾਊਨਲੋਡ ਕਰ ਸਕਦੇ ਚੌਥੀ ਭਟਿੰਡਾ ਫਿਲਮ ਫੈਸਟੀਵਲ ਵਿੱਚ ਦੇਸ਼ ਦੇ ਵੱਖ-ਵੱਖ ਪੋਨਿਆਂ ਜਿਸ ਤਰ੍ਹਾਂ ਕਿ ਪੁਣੇ ਮੁੰਬਈ ਨੋਇਡਾ Shimla ਅਤੇ ਗੋਰੀਗਾਓ ਮੁੰਬਈ ਤੋਂ ਅੰਗੀਆਂ ਹੋਈਆਂ ਵੱਖ-ਵੱਖ ਸ਼ਾਰਟ ਫਿਲਮਾਂ ਦਾ ਪ੍ਰਦਰਸ਼ਨ ਕੀਤਾ ਜਾਵੇਗਾ ਸਰਵਿਸ ਕਰਦੀ ਬੜੀ ਖੁਸ਼ੀ ਹੈ ਕਿ ਬਠਿੰਡਾ ਫਿਲਮ ਫੈਸਟੀਵਲ ਵਿੱਚ ਜਿਹੜੇ ਸਾਡੇ ਇੰਡੀਆ ਦੇ ਫੇਮਸ ਫਿਲਮ ਸਕੂਲ ਨੇ ਫਿਲਮ ਯੂਨੀਵਰਸਿਟੀਆਂ ਨੇ ਜਾਂ ਦੂਸਰੇ ਇੰਸਟੀਚੂਟਸ ਨੇ ਉੱਥੋਂ ਵੀ ਜਿਹੜੀਆਂ ਫਿਲਮਾਂ ਆਈਆਂ ਨੇ ਜਿਸ ਤਰ੍ਹਾਂ ਕਿ ਸத்யஜித் ਰੇ ਇੰਸਟੀਚੂਟ ਆਫ ਫਿਲਮ ਐਂਡ ਟੀਲੀਵਿਜ਼ਨ ਕੋਲਕਾਤਾ ਅਤੇ ਐਮ ਆਈ ਟੇ ਯੂਨੀਵਰਸਿਟੀ ਸਕੂਲ ਆਫ ਫਿਲਮ ਐਂਡ ਥੀਟਰ ਪੂਨੇ ਅਤੇ ਇਸੇ ਤਰ੍ਹਾਂ ਹੀ ਆਸ਼ੀਅਨ ਅਕੈਡਮੀ ਨੋਇਡਾ ਤੋਂ ਜਿਹੜੀਆਂ ਨੇ ਫਿਲਮਾਂ ਸਾਡੇ ਕੋਲ ਪਹੁੰਚੀਆਂ ਨੇ ਇਨ 17 ਫਿਲਮਾਂ ਦਾ ਜਿਹੜਾ ਪ੍ਰਦਰਸ਼ਨ ਹੈ ਜਾਂ ਜਿਹੜੀ ਸਕਰੀਨਿੰਗ ਹੈ ਉਹ ਸਵੇਰੇ 9 ਵਜੇ ਸ਼ੁਰੂ ਹੋ ਜਾਵੇਗੀ ਅਤੇ ਲਗਾਤਾਰ ਇਹਨਾਂ ਦੀ ਸਕਰੀਨਿੰਗ ਚੱਲੇਗੀ ਇਹਨਾਂ ਫਿਲਮਾਂ ਦੀ ਜਜਮੈਂਟ ਲਈ ਪੰਜਾਬੀ ਫਿਲਮਾਂ ਦੇ ਦਿੱਗਜ ਅਦਾਕਾਰ ਸਰਦਾਰ ਮਹਾਵੀਰ ਭੁੱਲਰ ਜੀ ਡਾਕਟਰ ਸੁਨੀਤਾ ਧੀਰ ਜੀ ਰੁਪਿੰਦਰ ਰੂਪੀ ਜੀ ਅਤੇ ਸ਼੍ਰੀ ਰਾਜੀਵ ਕੁਮਾਰ ਅਰੋੜਾ ਜੀ ਦੀ ਜਿਊਰੀ ਦੁਆਰਾ ਜਜਮੈਂਟ ਕੀਤੀ ਜਾਵੇਗੀ ਜਿਊਰੀ ਦੁਆਰਾ ਚੁਣੇ ਗਏ ਬੈਸਟ ਫਿਲਮ ਬੈਸਟ ਰਾਈਟਰ ਬੈਸਟ ਡਾਇਰੈਕਟਰ ਅਤੇ ਬੈਸਟ ਐਕਟਰ ਮੇਲ ਬੈਸਟ ਐਕਟਰ ਫੀਮੇਲ ਨੂੰ ਸਨਮਾਨਿਤ ਕੀਤਾ ਜਾਵੇਗਾ ਜੋ ਬੈਸਟ ਫਿਲਮ ਚੁਣੀ ਜਾਵੇਗੀ ਇਸ ਫੈਸਟੀਵਲ ਦੇ ਵਿੱਚ ਉਸ ਨੂੰ 51000 ਰੁਪਏ ਦਾ ਨਕਦ ਇਨਾਮ ਜਿਹੜਾ ਹੈ ਉਹ ਬਠਿੰਡਾ ਫਿਲਮ ਫਾਊਂਡੇਸ਼ਨ ਵੱਲੋਂ ਦਿੱਤਾ ਜਾਵੇਗਾ ਇਨ੍ਹਾਂ ਇਨਾਮਾਂ ਦੀ ਤਕਸੀਮ ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਸੰਧਵਾ ਜੀ ਜੋ ਕਿ ਇਸ ਫੈਸਟੀਵਲ ਦੇ ਮੁੱਖ ਮਹਿਮਾਨ ਹੋਣਗੇ ਉਹਨਾਂ ਵੱਲੋਂ ਕੀਤੀ ਜਾਵੇਗੀ ਤਾਂ ਮੇਰਾ ਸਾਰੇ ਹੀ ਬਟੰਡਾ ਵਾਸੀਆਂ ਨੂੰ ਇਸ ਦੇ ਆਸ-ਪਾਸ ਦੇ ਇਲਾਕੇ ਦੇ ਸਾਰੇ ਹੀ ਵਾਸੀਆਂ ਨੂੰ ਖੁੱਲਾ ਸੱਦਾ ਹੈ ਬੇਨਤੀ ਹੈ ਕਿ ਤੁਸੀਂ ਇਸ ਫੈਸਟੀਵਲ ਵਿੱਚ ਆ ਕੇ ਇਹਨਾਂ 17 ਬਿਹਤਰੀਨ ਸ਼ਾਰਟ ਫਿਲਮਾਂ ਜੋ ਕਿ ਸਾਡੀ ਸਿਲੈਕਸ਼ਨ ਕਮੇਟੀ ਨੇ ਚੁਣੀਆਂ ਨੇ ਉਹਨਾਂ ਦਾ ਆਨੰਦ ਮਾਣੋ ਮੈਂ ਉਸ ਦੀ ਸਕਰੀਨਿੰਗ ਸਵੇਰੇ 9 ਵਜੇ ਸ਼ੁਰੂ ਕੀਤੀ ਜਾਵੇਗੀ ਇਹ ਫਿਲਮਾਂ ਜਿਹੜੀਆਂ ਨੇ ਇਹ ਅਲੱਗ-ਅਲੱਗ ਡਿਊਰੇਸ਼ਨ ਜਾਂ ਰਨ ਟਾਈਮਿੰਗ ਹੈ ਕੋਈ ਫਿਲਮ 10 ਮਿੰਟ ਦੀ ਹੈ ਕੋਈ 15 ਮਿੰਟ ਦੀ ਹੈ ਕੋਈ 30 ਮਿੰਟ ਦੀ ਹੈ ਮੈਕਸਿਮ ਜਿਹੜੀ ਹੈ ਉਹ 30 ਮਿੰਟ ਤੱਕ ਦੀ ਫਿਲਮ ਹੈ ਤਾਂ ਜਿਵੇਂ ਹੀ ਇਹਨਾਂ ਦੀ ਸਕਰੀਨਿੰਗ ਖਤਮ ਹੋਏਗੀ ਉਸ ਦੇ ਤੁਰੰਤ ਬਾਅਦ ਹੀ ਜਿਹੜੀ ਜਿਊਰੀ ਹੈ ਸਾਡੀ ਉਹ ਆਪਣੀ ਜਜਮੈਂਟ ਦੇ ਦੇਗੀ ਤੇ ਉਸ ਦੇ ਨਾਲ ਹੀ ਜਿਹੜਾ ਹੈ ਇਨਾਵਨਸ ਵਾਲੋ ਸ਼ੁਰੂ ਹੋ ਜਾਏਗਾ। ਬਸ ਸਰ ਜਿਊਰੀ ਚ ਕਿੰਨੇ ਮੈਂਬਰ ਹੁੰਦੇ ਸਰ? ਆ ਬਹਿੰਡਾ ਫਿਲਮ ਫੈਸਟੀਵਲ ਦੀ ਜਿਊਰੀ ਦੇ ਵਿੱਚ ਕੁੱਲ 4 ਮੈਂਬਰ ਨੇ। ਜਿਸ ਵਿੱਚ ਸਾਡੇ ਅਦਾਕਾਰ ਸਰ ਮਹਾਵੀਰ ਭੁੱਲਰ ਜੀ ਡਾਕਟਰ ਸੁਨੀਤਾ ਧੀਰ ਜੀ, ਰੁਪਿੰਦਰ ਰੂਪੀ ਜੀ ਤੇ ਸ਼੍ਰੀ ਰਜੀਵ ਅਰੋੜਾ ਜੀ। ਇਹ ਕਿਹੜੀਆਂ ਫਿਲਮਾਂ ਤੁਸੀਂ ਸ਼ਾਮਗੀਆਂ ਫਿਲਮਾਂ ਨੇ। ਕੁਝ ਫਿਲਮਾਂ ਪੰਜਾਬੀ ਲੈਂਗੁਏਜ ਦੀਆਂ ਨੇ, ਕੁਝ ਹਿੰਦੀ ਦੀਆਂ ਨੇ। ਔਰ ਦੋ ਫਿਲਮਾਂ ਜਿਹੜੀਆਂ ਨੇ ਉਹ ਇੰਗਲਿਸ਼ ਲੈਂਗੁਏਜ ਦੀਆਂ ਨੇ ਜਿਹੜੀਆਂ ਕਿ ਵਿਦ ਪੰਜਾਬੀ ਸਬਟਾਈਟਲ ਨੇ ਨੂੰ ਬੜਾ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਚੌਥੇ ਭਿੰਡਾ ਫਿਲਮ ਫੈਸਟੀਵਲ ਨੂੰ ਜਿਹੜਾ ਹੈ ਉਹ ਗ੍ਰੀਨ ਸਿਟੀ ਸਕੁਏਅਰ ਵੱਲੋਂ ਐਜ਼ ਅ ਟਾਈਟਲ ਸਪான்ਸਰ ਜਿਹੜਾ ਹੈ ਉਹ ਸਹਿਯੋਗ ਦਿੱਤਾ ਜਾ ਰਿਹਾ ਹੈ ਤਾਂ ਗ੍ਰੀਨ ਸਿਟੀ ਸਕੁਏਅਰ ਡੱਬ ਵਾਲੀ ਰੋਡ ਦੇ ਸਹਿਯੋਗ ਨਾਲ ਉਹਨਾਂ ਦੀ ਰਹਿਤ ਰਹਿਨਮਾਈ ਅਤੇ ਅਗਵਾਈ ਦੇ ਅਧੀਨ ਜਿਹੜਾ ਹੈ ਚੌਥਾ ਭਿੰਡਾ ਫਿਲਮ ਫੈਸਟੀਵਲ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਇਸ ਦੇ ਨਾਲ ਹੀ ਸਾਨੂੰ ਬੜੀ ਖੁਸ਼ੀ ਹੈ ਕਿ ਹੋਟਲ ਬਾਇਆ ਹਾਈਟਸ ਸਰਦਾਰ ਬਿਕਮਜੀਤ ਸਿੰਘ ਬਾਈਆ ਜੀ ਪਾਂਦੀ ਪ੍ਰੋਪਰਟੀਆਂ ਦੇ ਸ਼੍ਰੀ ਮਰੀਸ਼ ਪਾਂਦੀ ਜੀ ਅਤੇ ਦਾ ਮਾਸਟਰਵਾਲ ਅਕੈਡਮੀ ਦੇ ਸ਼੍ਰੀਮਤੀ ਭਾਵਨਾ ਗਰਗ ਜੀ ਸਦਾਂ ਹਦਰਸ਼ਨ ਸਿੰਘ ਸੋਗਲ ਜੀ ਗੁਰਸੇਵਿਕ ਸਿੰਘ ਚੈਲ ਜੀ ਅਤੇ ਸ਼੍ਰੀ ਅਮਨਦੀਪ ਸਿੰਘ ਜੀ ਦੇ ਸਹਿਯੋਗ ਨਾਲ ਜਿਹੜਾ ਹੈ ਚੌਥੇ ਫਟਿੰਡਾ ਫਿਲਮ ਫੈਸਟੀਵਲ ਨੂੰ ਸਫਲਤਾਪੂਰਵਕ ਕਰਵਾਇਆ ਗਿਆ ਹੈ ਇਹ ਮੋਟਿਵ ਕੀ ਹੈ ਅਵਾਰਡ ਦੇਣੇ ਹੈ ਕਿ ਅੱਗੇ ਜੀ ਉਹ ਫਟਿੰਡਾ ਫਿਲਮ ਫੈਸਟੀਵਲ ਜਿਹੜਾ ਹੈ ਇੱਕ ਪਲੇਟਫਾਰਮ ਹੈ ਜਿਹੜਾ ਕਿ ਸ਼ਾਰਟ ਫਿਲਮ ਮੇਕਰਾਂ ਲਈ ਹੈ ਜਿਸ ਤਰ੍ਹਾਂ ਕਿ ਪਹਿਲਾਂ ਦੱਸਿਆ ਜਾ ਚੁੱਕਿਆ ਹੈ ਕਿ ਇਸ ਵਿੱਚ ਨਾ ਹੀ ਤਾਂ ਫਿਲਮਾਂ ਭੇਜਣ ਦੇ ਲਈ ਕੋਈ ਐਂਟਰੀ ਫੀਸ ਹੈ ਔਰ ਨਾ ਹੀ ਫੈਸਟੀਵਲ ਨੂੰ ਦੇਖਣ ਦੇ ਲਈ ਤਾਂ ਬੇਸਿਕਲੀ ਜਿਹੜਾ ਹੈ ਉਹ ਨਵੇਂ ਟੈਲੈਂਟ ਨੂੰ ਪ੍ਰਮੋਟ ਕਰਨਾ ਉਹਨਾਂ ਨੂੰ ਇਨਕਰੀਜ ਕਰਨਾ ਹੈ ਉਹਨਾਂ ਨੂੰ ਇੱਕ ਪਲੇਟਫਾਰਮ ਦੇਣਾ ਹੈ ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਹੈ ਸਾਡੇ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਫੈਸਟੀਵਲ ਨਹੀਂ ਹੋ ਰਿਹਾ ਜਿੱਥੇ ਜਿਹੜੇ ਸ਼ਾਰਟ ਫਿਲਮ ਮੇਕਰ ਨੇ ਉਹ ਆਪਣੀਆਂ ਫਿਲਮਾਂ ਨੂੰ ਪ੍ਰਦਰਸ਼ਿਤ ਕਰ ਸਕਣ ਜਿਵੇਂ ਛੋਟੇ ਲੋਕਾਂ ਨੇ ਇਹ ਸ਼ਾਰਟ ਫਿਲਮਾਂ ਨੇ ਇਹ ਵੱਖ-ਵੱਖ ਸਮਾਜਿਕ ਮੁੱਦੇਆਂ ਸਮਾਜਿਕ ਕੁਰਤੀਆਂ ਵਾਤਾਵਰਨ ਨੂੰ ਬਚਾਉਣ ਦੇ ਉਪਰਾਲਿਆਂ ਸਪੋਰਟਸਮੈਨਸ਼ਿਪ ਦੀ ਭਾਵਨਾ ਅਤੇ ਜੋ ਮਾਡਰਨ ਟੈਕਨੋਲੋਜੀ ਇਸ ਤਰ੍ਹਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ ਇੱਕ ਫਿਲਮ ਜਿਹੜੀ ਹੈ ਸਾਡੇ ਕੋਲੇ ਉਹ ਮੁੰਬਈ ਤੋਂ ਆਈ ਹੈ ਜਿਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਚੁਣੌਤੀਆਂ ਜਿਹੜੀਆਂ ਉਹ ਜਿਹੜੀ ਸਾਡੀ ਮਾਨਵਤਾ ਹੈ ਉਹਨੂੰ ਦਰਪੇਸ਼ ਕਰੇਗੀ